ਇਹਨਾਂ ਨੇ ਟਿੱਪਰ ਭਰ ਭਰ ਕੇ ਪੋਕਲੈਨ ਦੇ ਰਾਹੀਂ, ਪੋਕਲੈਨ ਨੂੰ ਬੁੱਕ ਬਣਾ ਕੇ ਟਿੱਪਰ ਭਰ ਭਰ ਕੇ ਇਹਨਾਂ ਨੇ ਰੇਤਾ ਲਿਆਂਦਾ, ਵੇਚਿਆ, ਪੈਸੇ ਕਮਾਏ ਤੇ ਅੱਜ ਉਹ ਦਰਿਆ ਆਪਦਾ ਰੇਤਾ ਵਾਪਸ ਮੰਗ ਰਿਹਾ ਆ। ਤੇ ਹੁਣ ਇਹ ਬੋਰੀਆਂ ਦੇ ਹਿਸਾਬ ਨਾਲ ਬੁੱਕਾਂ ਨਾਲ ਭਰ ਭਰ ਕੇ ਰੇਤਾ ਵਾਪਸ ਕਰ ਰਹੇ ਨੇ, ਠੀਕ ਹੈ ਨਾ? ਸੋ ਜੈਸੀ ਕਰਨੀ ਵੈਸੀ ਭਰਨੀ, ਉਹਦਾ ਆਪਣਾ ਇਨਸਾਫ ਆ, ਪਰ ਉਹਦੇ ਵਿੱਚ ਸਾਡੇ ਉਹਨਾਂ ਲੋਕਾਂ ਦਾ ਕੀ ਕਸੂਰ ਜਿਨ੍ਹਾਂ ਦੀਆਂ ਬਿਨਾਂ ਗੱਲ ਤੋਂ ਜ਼ਮੀਨਾਂ ਰੁੜ ਗਈਆਂ? ਉਹਨਾਂ ਲੋਕਾਂ ਦਾ ਕੀ ਕਸੂਰ? ਸੋ ਇਹਨਾਂ ਚੀਜ਼ਾਂ ਲਈ ਰੇਤ ਮਾਫੀਆ, ਸਰਕਾਰ, ਕੰਟਰੈਕਟਰ, ਮੰਤਰੀ ਸਾਰੇ ਜ਼ਿੰਮੇਵਾਰ। ਮੈਂ ਇੱਕ ਗੱਲ ਹੋਰ ਦੱਸ ਦਿੰਨੀ ਆ, ਪਹਿਲਾਂ ਸਰਕਾਰਾਂ ਦੇ ਟਾਈਮ ਵੀ ਜਿਹੜੀ ਆ ਹੁੰਦੀ ਸੀਗੀ, ਜਦੋਂ ਅਕਾਲੀ ਸਰਕਾਰ ਸੀਗੀ ਉਦੋਂ ਚੁਕਾਉਂਦੇ ਸੀਗੇ, ਕਈ ਖੱਡਾਂ ਹੁੰਦੀਆਂ ਸੀਗੀਆਂ, ਜ਼ਿਆਦਾ ਪਬਲਿਕ ਮਾਈਨਸ ਹੁੰਦੀਆਂ ਸੀ, ਲੋਕ ਜਾਂਦੇ ਸੀ, ਰਾਇਲਟੀ ਭਰਦੇ ਸੀ, ਲੈ ਆਉਂਦੇ ਸੀਗੇ, ਪਰ ਬੰਨ ਦੇ ਉੱਤੇ ਟਰੈਕਟਰ ਟਰਾਲੀ ਨਹੀਂ ਚੜਦਾ ਸੀਗਾ। ਪਰ ਜਦੋਂ ਦੇ ਨਵੇਂ ਮੰਤਰੀ ਬਣੇ ਨੇ Hardeep Singh Mundian, ਇਹਨਾਂ ਨੂੰ ਰੇਤ ਮਾਫੀਆ ਨੂੰ ਇੰਨੀ ਕੁ ਸ਼ਹਿ ਰਹੀ ਆ ਕਿ ਸੈਂਕੜੇ ਟਿੱਪਰ ਬੰਨ ਦੇ ਉੱਤੇ ਦੀ ਚੱਲਦੇ ਹੁੰਦੇ ਸੀ, ਜਿਹਦੇ ਕਰਕੇ ਸਾਡਾ ਬੰਨ ਧਸਿਆ, ਜਿਹਦੇ ਕਰਕੇ ਸਾਡਾ ਬੰਨ ਬਹਿ ਗਿਆ। ਅੱਜ ਤੱਕ ਨਹੀਂ ਇਹੋ ਜਿਹੀ ਸਿਚੁਏਸ਼ਨ ਆਈ। ਇਹਦੇ ਸਾਰੇ ਰਿਸਪੌਂਸੀਬਲ ਇਹੀ ਲੋਕ ਨੇ, ਇਹ ਸਾਰੇ ਲੋਕਾਂ ਨੂੰ ਪਤਾ ਆ।